ਨਮਸਕਾਰ ਦੋਸਤੋ, ਹੈਲਥ ਟਿਪ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਨੂੰ ਅੱਜ ਆਪਣੀ ਹੈਲਥ ਦੇ ਬਾਰੇ ਵਿੱਚ ਕੁਝ ਟਿਪਸ ਦੇਣ ਜਾ ਰਹੀ ਹਾਂ, ਜਿਨ੍ਹਾਂ ਨੂੰ ਤੁਸੀਂ ਧਿਆਨ ਨਾਲ ਨੋਟ ਕਰਨਾ ਅਤੇ ਤੁਹਾਨੂੰ ਹਰ ਰੋਜ਼ ਦੋ ਟਿਪਸ ਹੀ ਦਿਆ ਕਰੂੰਗੀ ਅਤੇ ਤੁਸੀਂ ਇਹਨਾਂ ਟਿਪਸ ਨੂੰ ਜੇਕਰ ਫੋਲੋ ਕਰਦੇ ਹੋ ਤਾਂ ਹਮੇਸ਼ਾ ਤੰਦਰੁਸਤ ਰਹੋਗੇ। ਅਤੇ ਜੇਕਰ ਕਿਸੇ ਨੇ ਮੇਰੀ ਵੀਡੀਓ ਨੇ ਹਜੇ ਤੱਕ ਲਾਈਕ ਅਤੇ ਸ਼ੇਅਰ ਨਹੀਂ ਕੀਤਾ ਤਾਂ ਪਲੀਜ਼ ਇੱਕ ਵਾਰੀ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲੈਣਾ। ਪਹਿਲਾ ਟਿਪ ਜਿਹੜਾ ਮੈਂ ਦੱਸਣ ਜਾ ਰਹੀ ਹਾਂ, ਉਹ ਹੈ ਸੌਣਾ। ਤੁਸੀਂ ਹੈਰਾਨ ਹੋਵੋਗੇ ਕਿ ਸੌਣਾ ਜਿਹੜਾ ਹੈ ਵੀ ਉਹ ਹੈਲਥ ਦੇ ਲਈ ਕਿਵੇਂ ਯੂਜ਼ਫੁਲ ਹੋ ਸਕਦਾ ਹੈ। ਇਹ ਸਾਰੀ ਸਾਹ ਪ੍ਰਕਿਰਿਆ ਅਤੇ ਸਾਡੇ ਦਿਮਾਗ ਦੀ ਪੀਸ ਆਫ ਮਾਈਂਡ, ਦਿਮਾਗ ਦੀ ਸ਼ਾਂਤੀ, ਮਨ ਦੀ ਸ਼ਾਂਤੀ। ਸਾਡੇ ਬਾਡੀ ਦੇ ਵਿੱਚ ਮਨ ਤੁਹਾਨੂੰ ਪਤਾ ਕਿਤੇ ਵੀ ਐਗਜ਼ਿਸਟ ਨਹੀਂ ਕਰ ਰਿਹਾ, ਲੇਕਿਨ ਮਨ ਹੈ, ਇਹ ਸਾਨੂੰ ਇਹ ਸਾਰਿਆਂ ਨੂੰ ਪਤਾ ਹੈ। ਮਨ ਫਿਰ ਵੀ ਹੈ। ਮਨ ਦੀ ਸ਼ਾਂਤੀ ਹੈ ਜਿਹੜੀ, ਉਹ ਬਹੁਤ ਜ਼ਰੂਰੀ ਹੈ। ਮਨ ਤੋਂ ਮਤਲਬ ਹੈ ਸਾਰੀ ਬਾਡੀ ਦੇ ਰਿਐਕਸ਼ਨਸ, ਸਾਡੀਆਂ ਫੀਲਿੰਗਸ, ਅਤੇ ਇਹਨਾਂ ਦੀ ਸ਼ਾਂਤੀ ਹੈ ਜਿਹੜੀ, ਉਹ ਬਹੁਤ ਜ਼ਰੂਰੀ ਹੈ। ਇਹ ਸ਼ਾਂਤ ਕਿਵੇਂ ਹੋ ਸਕਦਾ ਹੈ? ਜਦ ਤੱਕ ਅਸੀਂ ਜਾਗਦੇ ਹਾਂ, ਤੁਰੇ ਫਿਰਦੇ ਹਾਂ, ਅਸੀਂ ਕਿਤੇ ਨਾ ਕਿਤੇ ਬਿਜ਼ੀ ਰਹਿੰਦੇ ਹਾਂ, ਬਿਜ਼ੀ ਰਹਿੰਦੇ ਹਾਂ, ਤਾਂ ਉਹਦੇ ਨਾਲ ਸਾਡੀ ਬਾਡੀ ਦੇ ਵਿੱਚ ਬਹੁਤ ਤਰ੍ਹਾਂ ਦੇ ਐਸਿਡਸ ਨੇ ਜਿਹੜੇ ਉਹ ਰਿਲੀਜ਼ ਹੁੰਦੇ ਨੇ, ਜੋ ਸਾਡੇ ਸਰੀਰ ਦੇ ਲਈ ਚੰਗੇ ਵੀ ਨੇ ਅਤੇ ਲੇਕਿਨ ਬੁਰੇ ਵੀ ਹੈਗੇ ਆ, ਜਿਨ੍ਹਾਂ ਦੇ ਬੈਡ ਇਫੈਕਟਸ ਹੈ ਜਿਹੜੇ ਸਾਡੀ ਬਾਡੀ ਦੇ ਉੱਤੇ ਪੈਂਦੇ ਹੈ। ਅਤੇ ਸੌਣਾ ਜਿਹੜਾ ਹੈ, ਉਹ ਸਾਡੀ ਬਾਡੀ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਪਹਿਲਾਂ ਤਾਂ ਅਸੀਂ ਇੱਕ ਚਾਰਟ ਬਣੇ ਹੁੰਦੇ ਸੀ, ਜਿਹੜਾ ਛੋਟਾ ਬੱਚਾ ਹੈ ਜੀ ਉਹ 18 ਘੰਟੇ ਸੌਊਗਾ, ਫਿਰ ਉਸ ਤੋਂ ਥੋੜ੍ਹਾ ਵੱਡਾ ਹੁੰਦਾ ਉਹਦੀ ਨੀਂਦ 16 ਘੰਟੇ 'ਤੇ ਆ ਗਈ, 15 ਘੰਟੇ 'ਤੇ ਆ ਗਈ, 14 ਘੰਟੇ 'ਤੇ ਆ ਗਈ, ਇਸ ਤਰ੍ਹਾਂ ਦੀ ਤਰੀਕ ਨੂੰ ਸੀ ਗੱਲਬਾਤ। ਲੇਕਿਨ ਜਿਹੜੇ ਉਸ ਤੋਂ ਬਾਅਦ ਦੀ ਗੱਲ ਸੀ, ਇੱਕ ਮੈਚੁਰ ਪਰਸਨ ਦੇ ਲਈ ਕਿਹਾ ਜਾਂਦਾ ਸੀ ਵੀ ਇਹਦੇ ਲਈ ਤਾਂ 6-7 ਘੰਟੇ ਦੀ ਨੀਂਦ ਬਹੁਤ ਹੈ। ਬਟ ਅੱਜ ਕੱਲ੍ਹ ਮੋਬਾਈਲ ਹੋਣ ਕਰਕੇ ਇੰਨਾ ਕੁ ਜ਼ਿਆਦਾ ਅਸੀਂ ਅਪਡੇਟ ਹੋਏ ਹੋਏ ਹਾਂ ਹਰ ਇੱਕ ਖਬਰ ਦੇ ਲਈ, ਤਾਂ ਉਹਨੂੰ ਲੈ ਕੇ ਸਾਡੀਆਂ ਸੋਚਾਂ ਕਿਤੇ ਨਾ ਕਿਤੇ ਨੇ ਜਿਹੜੀਆਂ ਉਹ ਬਣੀਆਂ ਰਹਿੰਦੀਆਂ ਨੇ। ਅਤੇ ਜਿਹੜਾ ਇਹ ਮਲਟੀਮੀਡੀਆ ਦਾ ਯੁੱਗ ਹੈ, ਇਲੈਕਟ੍ਰੋਨਿਕ ਯੁੱਗ ਹੈ, ਇਹਦੇ ਵਿੱਚ ਆ ਕੇ ਸਾਡੀ ਜਿਹੜੀ ਪੀਸ ਆਫ ਮਾਈਂਡ ਹੈ ਉਹ ਕਾਫੀ ਜ਼ਿਆਦਾ ਖਤਮ ਹੋ ਗਈ ਹੈ। ਤਾਂ ਉਹਦੇ ਲਈ ਸਾਡੀ ਨੀਂਦ ਹੈ ਜਿਹੜੀ ਹੁਣ ਅੱਜ ਦੇ ਟਾਈਮ ਦੇ ਵਿੱਚ ਘੱਟੋ ਘੱਟ 8 ਘੰਟੇ ਦੀ ਨੀਂਦ ਹੋਣੀ ਜ਼ਰੂਰੀ ਹੈ। ਜੇਕਰ ਅਸੀਂ ਇਹ ਸੋਚੀਏ ਵੀ ਮੈਂ 10 ਕੁ ਵਜੇ 2 ਕੁ ਘੰਟੇ ਸੌ ਲਵਾਂ ਅਤੇ 2 ਕੁ ਘੰਟੇ ਮੈਂ 3 ਵਜੇ ਦੁਪਹਿਰੇ ਸੌ ਲਵਾਂ ਅਤੇ ਚਲੋ 4-5 ਘੰਟੇ ਮੈਂ ਰਾਤ ਨੂੰ ਸੌ ਲਵਾਂ, ਤਾਂ ਮੇਰੀ ਤਾਂ ਹੋ ਗਈ ਪੂਰੀ। ਨਹੀਂ, ਇਸ ਚੀਜ਼ ਇਹ ਮੈਟਰ ਨਹੀਂ ਕਰਦੀ। ਸਾਡੀ ਜਿਹੜੀ ਕੰਟੀਨਿਊਟੀ ਹੈ ਨੀਂਦ ਦੀ, ਉਹ ਹੋਣੀ ਜ਼ਰੂਰੀ ਹੈ। ਦਿਨੇ ਅਸੀਂ ਰੈਸਟ ਕਰ ਸਕਦੇ ਹਾਂ, ਸੌ ਨਹੀਂ ਸਕਦੇ। ਜਦੋਂ ਅਸੀਂ ਦੁਪਹਿਰੇ ਸੌ ਰਹੇ ਹੁੰਦੇ ਹਾਂ ਤਾਂ ਸਾਨੂੰ ਇਹ ਹੁੰਦਾ ਬਾਹਰ ਕੋਈ ਬੈਲ ਨਾ ਮਾਰ ਰਿਹਾ ਹੋਵੇ, ਏਸੀ ਚੱਲ ਰਿਹਾ, ਖੜਕਾ ਦਾ ਪਤਾ ਨਹੀਂ ਲੱਗਣਾ। ਤਾਂ ਇਸ ਕਰਕੇ ਪਹਿਲਾ ਟਿਪ ਹੈ ਜਿਹੜਾ ਸੌਣਾ। ਸੌਣਾ ਕਿਉਂ ਜ਼ਰੂਰੀ ਹੈ? ਸੌਣ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਆਪਣੇ ਆਪ ਨੂੰ ਮਹਿਸੂਸ ਨਹੀਂ ਕਰ ਸਕਦੇ, ਆਪਣੇ ਆਪ ਨੂੰ ਆਪਾਂ ਨੂੰ ਨਹੀਂ ਪਤਾ ਲੱਗਦਾ, ਲੇਕਿਨ ਜਦੋਂ ਕੋਈ ਸਾਡੇ ਨਾਲ ਸੁੱਤਾ ਪਿਆ ਹੁੰਦਾ, ਤੁਸੀਂ ਜੇਕਰ ਉਸ ਟਾਈਮ ਦੇ ਉੱਤੇ ਨੋਟ ਕਰੋ, ਦੇਖੋ, ਤਾਂ ਉਹਦੇ ਸਾਹ ਨੇ ਜਿਹੜੇ ਸਾਡੇ ਰੂਟੀਨ ਦੇ ਸਾਹ ਦੇ ਨਾਲੋਂ ਬਿਲਕੁਲ ਡਿਫਰੈਂਟ ਹੁੰਦੇ ਆ। ਉਹ ਕਿਉਂ ਹੁੰਦੇ ਆ? ਉਹ ਅਸਲ ਸਿਸਟਮ ਹੈ ਸਾਹ ਲੈਣ ਦਾ।
ਅਸੀਂ ਸਾਹ ਕੀ ਕਰਦੇ ਹਾਂ? ਲਈ ਜਾ ਰਹੇ ਹਾਂ, ਬੋਲੀ ਜਾ ਰਹੇ ਹਾਂ, ਸਾਹ ਲੈ ਰਹੇ ਹਾਂ, ਲੇਕਿਨ ਸਾਹ ਬਾਹਰ ਨਹੀਂ ਆ ਰਿਹਾ। ਸਾਡੀਆਂ ਬੋਲਣ ਦੇ ਰਾਹੀਂ, ਸਾਡੀਆਂ ਗੱਲਾਂ ਦੇ ਰਾਹੀਂ ਜਿਹੜਾ ਸਾਹ ਆ, ਉਹ ਬਾਹਰ ਆ ਰਿਹਾ ਹੈ। ਲੇਕਿਨ ਜਿਹੜਾ ਉਹ ਸਿਸਟਮ ਹੈ, ਉਹਦੇ ਰਾਹੀਂ ਅਸੀਂ ਜੇ ਸੋ ਰਹੇ ਹਾਂ, ਪੂਰੇ ਦਾ ਪੂਰਾ ਸਾਹ ਸਾਡੇ ਲੰਗਸ ਤੱਕ ਜਾ ਰਿਹਾ ਔਰ ਪੂਰੇ ਦਾ ਪੂਰਾ ਸਾਹ ਸਾਡੇ ਜਿਹੜਾ ਹੈ ਸਿਸਟਮ ਦੇ ਨਾਲ ਹੀ ਨੱਕ ਰਾਹੀਂ ਹੀ ਬਾਹਰ ਆ ਰਿਹਾ ਹੈ। ਨੱਕ ਰਾਹੀਂ ਗਿਆ ਹੋਇਆ ਸਾਹ ਜਿਹੜਾ, ਉਹ ਸਾਰਾ ਪੁਣ ਕੇ ਅੰਦਰ ਜਾ ਰਿਹਾ, ਲੇਕਿਨ ਰੂਟੀਨ ਦੇ ਵਿੱਚ ਉਹ ਸਾਹ ਦੀ ਪ੍ਰਕਿਰਿਆ ਬਿਲਕੁਲ ਗਲਤ ਹੁੰਦੀ ਹੈ। ਸਾਹ ਵੀ ਸਾਡੇ ਛੋਟੇ ਹੁੰਦੇ ਨੇ ਅਤੇ ਸੌਣ ਲੱਗੇ ਜਿਹੜੇ ਸਾਹ ਨੇ ਜਿਹੜੇ, ਉਹ ਸਾਡੇ ਉਹ ਲੰਬੇ ਹੁੰਦੇ ਨੇ। ਇਸ ਕਰਕੇ ਜਿਹੜਾ ਪਹਿਲਾ ਟਿਪ ਹੈ, ਉਹ ਸੌਣਾ ਹੈ, ਵੀ ਹਰ ਇੱਕ ਨੇ ਸੌਣਾ ਜ਼ਰੂਰ ਹੈ। ਘੱਟੋ ਘੱਟ 7 ਜਾਂ 8 ਘੰਟੇ ਦੀ ਨੀਂਦ ਕੰਟੀਨਿਊ ਲੈਣੀ ਹੈ, ਤਾਂ ਜਾ ਕੇ ਜਿਹੜਾ ਸਾਡਾ ਸਿਸਟਮ ਸਰੀਰ ਤੰਦਰੁਸਤ ਆ, ਉਹ ਰਹਿ ਸਕਦਾ। ਅਤੇ ਦੂਸਰਾ ਟਿਪ, ਜਲਦੀ ਉੱਠਣਾ ਔਰ ਜਲਦੀ ਸੌਣਾ, ਇਹ ਵੀ ਇਹਦੇ ਨਾਲ ਹੀ ਸੰਬੰਧਿਤ ਹੈ। ਤੁਸੀਂ ਰਾਤ ਨੂੰ 12 ਵਜੇ ਸੌਵੋ ਅਤੇ ਸਵੇਰੇ 8 ਵਜੇ ਉੱਠੋ, that's not fine. ਹਮੇਸ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋ। ਸੂਰਜ 6 ਵਜੇ ਚੜ੍ਹਦਾ ਹੈ ਤਾਂ ਤੁਸੀਂ 5:30 ਜ਼ਰੂਰ ਉੱਠੋ। ਸੂਰਜ ਚੜ੍ਹਨ ਤੋਂ ਪਹਿਲਾਂ ਦਾ ਇਹ ਨਹੀਂ ਗੱਲ ਵੀ ਹਾਂ ਮੈਂ ਜਾਗਦਾ ਪਿਆ ਆ ਪਿਆ, ਮੈਂ ਜ਼ਰੂਰ ਏਸੀ ਦੇ ਵਿੱਚ ਕਮਰੇ ਦੇ ਵਿੱਚ ਹਾਂ, ਬਟ ਮੈਂ ਜਾਗ ਰਿਹਾ, ਉਹਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਉਦੋਂ ਤੱਕ ਤੁਸੀਂ ਮੋਬਾਈਲ ਦੇਖ ਰਹੇ ਹੋ। ਜਾਗਣ ਤੋਂ ਭਾਵ ਹੈ ਜਿਹੜਾ ਬੈੱਡ ਤੋਂ ਉੱਠਣ ਤੋਂ ਹੈ, ਵੀ ਤੁਸੀਂ ਬੈੱਡ ਤੋਂ ਉੱਠ ਕੇ ਇੱਕ ਵਾਰੀ ਤੁਸੀਂ ਸੈਰ ਕਰਨ ਨਹੀਂ ਜਾ ਸਕਦੇ, ਠੀਕ ਹੈ, ਤੁਹਾਡੀਆਂ ਕੋਈ ਮਜਬੂਰੀਆਂ ਨੇ, ਲੇਕਿਨ ਤੁਸੀਂ ਘਰ ਦੇ ਵਿੱਚ ਇੱਕ ਗੇੜਾ ਜ਼ਰੂਰ ਦਿਓ, ਇੱਕ ਆਪਣੇ ਕੋਠੇ ਦੀ ਛੱਤ ਦੇ ਉੱਤੇ ਇੱਕ ਗੇੜਾ ਜ਼ਰੂਰ ਦਿਓ। ਔਰ ਘੜੀ ਦੇ 2 ਮਿੰਟ ਸਿਰਫ ਤੁਸੀਂ ਏਸੀ, ਪੱਖਾ ਸਭ ਤੋਂ ਬਾਹਰ ਨਿਕਲ ਕੇ ਸੂਰਜ ਨਿਕਲਣ ਤੋਂ ਪਹਿਲਾਂ 2 ਮਿੰਟ ਜਿਹੜਾ ਹੈ ਆਪਣੇ ਬਾਹਰ ਵਾਤਾਵਰਨ ਨੂੰ ਦੇਖੋ ਵੀ ਪੱਤਿਆਂ ਦੇ ਰੰਗ ਕਿਹੋ ਜਿਹੇ ਹੈ। ਅੱਜ ਕੱਲ੍ਹ ਦੇ ਬੱਚਿਆਂ ਨੂੰ ਪੱਤਿਆਂ ਦੇ ਰੰਗ ਵੀ ਇਹ ਨਹੀਂ ਪਤਾ ਵੀ ਇਸ ਹੁਣ ਰੰਗ ਦਾ ਕੀ ਫਰਕ ਪਿਆ ਹੈ ਧੁੱਪ ਦੇ ਨਾਲ ਅਤੇ ਪਹਿਲਾਂ ਪੱਤੇ ਦੇ ਕਿਹੋ ਜਿਹੇ ਸੀ। ਤੁਸੀਂ ਨੇਚਰ ਨੂੰ ਮਹਿਸੂਸ ਕਰੋ, ਨੇਚਰ ਨੂੰ ਦੇਖੋ, ਘੜੀ ਦੇਖ ਕੇ ਸਿਰਫ 2 ਮਿੰਟ ਵਾਸਤੇ ਨੇਚਰ ਨੂੰ ਦੇਖੋ। ਇਹ ਮੇਰਾ ਦੂਸਰਾ ਟਿਪ ਹੈ। ਅਗਲੇ ਟਿਪ ਦੇ ਲਈ ਕੱਲ੍ਹ ਫਿਰ ਮਿਲਾਂਗੇ ਅਤੇ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਹੋਵੇ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। Thank you.